ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰਦੇ ਹਾਂ। prayagraj ਵਿੱਚ ਇਹ ਜਿਹੜਾ ਕਿ Maha Kumbh ਚੱਲ ਰਿਹਾ, ਉੱਥੇ ਅਚਾਨਕ ਅੱਧੀ ਰਾਤ ਨੂੰ ਭਗਦੜ ਮਚ ਜਾਂਦੀ ਹੈ ਤੇ ਦਰਜਨ ਤੋਂ ਵੱਧ ਜਿਹੜੇ ਕਿ ਸ਼ਰਧਾਲੂ ਨੇ ਇਸ ਭਗਦੜ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ, ਜਦਕਿ 50 ਦੇ ਕਰੀਬ ਜਿਹੜੇ ਲੋਕ ਹੈਗੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਅਚਾਨਕ ਜਿਹੜੇ ਕਿ ਹਾਲਾਤ ਬੇਕਾਬੂ ਹੋ ਜਾਂਦੇ ਨੇ, ਇੱਕ ਅਫਵਾਹ ਦੀ ਵਜ੍ਹਾ ਕਰਕੇ ਜਿਹੜੀ ਕਿ ਇਹ ਭਗਦੜ ਮਚਦੀ ਹੈ, ਜਿਸ ਤੋਂ ਬਾਅਦ ਭੀੜ ਜਿਹੜੀ ਹੈਗੀ ਆ ਉੱਥੇ ਭੱਜਣਾ ਸ਼ੁਰੂ ਕਰ ਦਿੰਦੀ ਹੈ ਤੇ ਜੋ ਵੀ ਲੋਕ ਉੱਥੇ ਡਿੱਗਦੇ ਨੇ ਉਹਨਾਂ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਦਾ ਤੇ ਇਸੇ ਦੌਰਾਨ ਜਿਹੜਾ ਕੀ ਹੈ 14 ਲੋਕਾਂ ਦੀ ਜਾਨ ਚਲੀ ਗਈ ਹੈ, 50 ਤੋਂ ਜ਼ਿਆਦਾ ਲੋਕ ਜ਼ਖਮੀ ਹੋਏ ਨੇ। ਉਧਰ ਸਥਿਤੀ ਇਸ ਕਦਰ ਜਿਹੜੀ ਹੈ ਉਹ ਵਿਗੜ ਜਾਂਦੀ ਹੈ ਕਿ ਫੌਜ ਦੇ ਵੱਲੋਂ ਮੋਰਚਾ ਸੰਭਾਲਿਆ ਜਾਂਦਾ ਹੈ, ਐਂਬੂਲੈਂਸਾਂ ਦੇ ਰਾਹੀਂ ਜ਼ਖਮੀਆਂ ਨੂੰ ਜਿਹੜਾ ਕਿ ਹਸਪਤਾਲ ਪਹੁੰਚਾਇਆ ਜਾਂਦਾ ਹੈ। ਇਸ ਤੋਂ ਬਾਅਦ ਜਿਹੜਾ ਕਿ ਹੁਣ ਜਿਹੜੇ ਕਿ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਉਹ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈਗੇ ਨੇ, ਜਿੱਥੇ ਕਿ ਐਮਰਜੈਂਸੀ ਮੀਟਿੰਗਸ ਸੱਦੀਆਂ ਗਈਆਂ ਹੈਗੇ ਨੇ। ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੁਣ ਤੱਕ 3 ਵਾਰ ਪੂਰੀ ਜਿਹੜੀ ਇਹ ਘਟਨਾ ਦੇ ਬਾਰੇ CM ਯੋਗੀ ਤੋਂ ਜਾਣਕਾਰੀ ਲੈ ਚੁੱਕੇ ਹੈਗੇ ਨੇ। ਸੋ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਕਿ Maha Kumbh ਦੇ ਵਿੱਚ ਘਟਨਾ ਵਾਪਰੀ ਹੈ, ਭਗਦੜ ਮਚੀ ਹੈ, ਉਸ ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਕਿ ਰਾਤ ਕਰੀਬ 1:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਜਦੋਂ ਅਚਾਨਕ ਜਿਹੜੀ ਭੀੜ ਹੈ ਉਹ ਬੇਕਾਬੂ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਇੱਕ ਅਫਵਾਹ ਮਿਲਦੀ ਹੈ ਕਿ ਰਾਤ ਨੂੰ ਜਿਹੜੇ ਕਿ ਨਾਗਾ ਸਾਧੂ ਹੈਗੇ ਨੇ ਉਹ ਦੂਸਰਾ ਜਿਹੜਾ ਕਿ ਮਹਾ ਇਸ਼ਨਾਨ ਕਰਨ ਦੇ ਲਈ ਉਹ ਸੰਗਮ ਤੱਟ ਤੇ ਪਹੁੰਚ ਰਹੇ ਹੈਗੇ ਨੇ, ਜਿਸ ਤੋਂ ਬਾਅਦ ਲੋਕ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਉੱਥੋਂ ਜਿਹੜੀ ਹੈ ਰਵਾਨਗੀ ਕਰਦੇ ਨੇ। ਪਰ ਇਸੇ ਦੌਰਾਨ ਜਿਹੜੇ ਕੀ ਹੈ ਭਗਦੜ ਮਚ ਜਾਂਦੀ ਹੈ ਤੇ ਹੁਣ ਜਿਹੜੀ ਸਥਿਤੀ ਕਾਬੂ ਦੇ ਹੇਠ ਦੱਸੀ ਜਾ ਰਹੀ ਹੈ, ਪਰ ਨਾਲ ਹੀ ਹੈਲੀਕਾਪਟਰਸ ਦੇ ਰਾਹੀਂ ਪੂਰੀ ਸਥਿਤੀ ਦੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ। ਪ੍ਰਸ਼ਾਸਨ ਪੂਰਾ ਚੌਕਸ ਹੈਗਾ ਆ। ਲਗਾਤਾਰ CM ਯੋਗੀ ਦੇ ਵੱਲੋਂ ਮੈਰਾਥਨ ਮੀਟਿੰਗਸ ਕੀਤੀਆਂ ਜਾ ਰਹੀਆਂ ਹੈਗੀਆਂ ਨੇ ਅਤੇ ਨਾਲ ਹੀ ਵੱਖ-ਵੱਖ ਜਿਹੜੇ ਕਿ ਪੋਲੀਟੀਕਲਸ ਲੀਡਰ ਹੈਗੇ ਨੇ ਉਹਨਾਂ ਦੇ ਵੱਲੋਂ ਇਸ ਘਟਨਾ ਦੇ ਉੱਪਰ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਉਧਰ ਭਗਦੜ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਹੁਣ ਜਿਹੜੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ ਅਤੇ ਨਾਲ ਹੀ ਜਿਹੜੇ ਕਿ ਵੱਖ-ਵੱਖ ਥਾਵਾਂ ਦੇ ਉੱਪਰ ਘਾਟ ਬਣਾਏ ਗਏ ਹੈਗੇ ਨੇ, ਸ਼ਰਧਾਲੂਆਂ ਨੂੰ ਉੱਥੋਂ ਜਾਣ ਦੇ ਲਈ ਕਿਹਾ ਗਿਆ ਹੈ ਅਤੇ ਜਿਹੜੇ ਕਿ ਉਹ ਘਾਟ ਹੈਗੇ ਨੇ ਜਿੱਥੇ ਕਿ ਹੁਣ ਸਾਧੂ ਉਹ ਇਸ਼ਨਾਨ ਕਰ ਸਕਣ, ਇਸ ਸੰਬੰਧੀ ਜਿਹੜੇ ਕਿ ਅਰੇਂਜਮੈਂਟਸ ਕੀਤੇ ਜਾ ਰਹੇ ਹੈਗੇ ਨੇ। ਸੋ 13 ਅਖਾੜਾਂ ਦੇ ਜਿਹੜੇ ਕਿ ਸਾਧੂ ਹੈਗੇ ਨੇ ਉਹ ਮੌਨੀ ਅਮਾਵਸਿਆ ਦੇ ਉੱਪਰ ਜਿਹੜਾ ਕਿ ਅੰਮ੍ਰਿਤ ਇਸ਼ਨਾਨ ਕਰਨ ਦੇ ਲਈ ਇੱਥੇ ਪਹੁੰਚਣ ਦੀ ਜਿਹੜੀ ਅਫਵਾਹ ਹੈ ਉਹ ਫੈਲਾਈ ਗਈ ਸੀ, ਜਿਸ ਤੋਂ ਬਾਅਦ ਹੁਣ ਜਿਹੜੀ ਇਹ ਘਟਨਾ ਨੂੰ ਲੈ ਕੇ ਲਗਾਤਾਰ ਜਿਹੜੇ ਕਿ ਅਪਡੇਟਸ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਜਿਹੜਾ ਕਿ ਸੰਗਮ ਨੌਜ਼ ਦੇ ਉੱਪਰ ਭੀੜ ਜਿਹੜੀ ਆ ਉਹ ਅਚਾਨਕ ਬੇਕਾਬੂ ਹੋ ਜਾਂਦੀ ਹੈ। ਕੁਝ ਜਿਹੜੀ ਹੈ ਕਿ ਮਹਿਲਾਵਾਂ ਹੈਗੀਆਂ ਨੇ ਉਹ ਜ਼ਮੀਨ ਦੇ ਉੱਪਰ ਡਿੱਗ ਜਾਂਦੀਆਂ ਨੇ ਅਤੇ ਜਿਹੜੇ ਲੋਕ ਨੇ ਉਹਨਾਂ ਨੂੰ ਕੁਚਲਦੇ ਹੋਏ ਅੱਗੇ ਵਧਦੇ ਨੇ। ਹਾਦਸੇ ਦੇ ਵਿੱਚ 70 ਤੋਂ ਜ਼ਿਆਦਾ ਜਿਹੜੇ ਕਿ ਐਂਬੂਲੈਂਸ ਉਹ ਮੌਕੇ ਦੇ ਉੱਪਰ ਪਹੁੰਚਦੀਆਂ ਹੈਗੀ ਨੇ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ ਅਤੇ ਹਸਪਤਾਲ ਜਿਹੜੇ ਕਿ ਉਹ ਲਗਾਤਾਰ ਜਿਹੜੇ ਕਿ ਇੱਥੇ ਮੈਡੀਕਲ ਸਹੂਲਤ ਮੁਹੱਈਆ ਕਰਵਾ ਰਹੇ ਨੇ। ਸੋ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਭੀੜ ਹੈ ਉਹ ਬੇਕਾਬੂ ਹੋਈ ਹੋਵੇਗੀ ਅਤੇ ਹੁਣ ਐਨਐਸਜੀ ਕਮਾਂਡੋ ਦੇ ਵੱਲੋਂ ਮੋਰਚਾ ਸੰਭਾਲਿਆ ਗਿਆ ਹੈ। ਸੰਗਮ ਨੋਜ ਇਲਾਕੇ ਨੂੰ ਜਿਹੜਾ ਕੀ ਹੈ ਬੰਦ ਕਰ ਦਿੱਤਾ ਗਿਆ, ਜਿੱਥੇ ਕਿ ਆਮ ਲੋਕਾਂ ਦੀ ਐਂਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤੀ ਗਈ ਹੈ ਅਤੇ ਭੀੜ।